ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਉਹ ਹੈ ਕਿ ਸਭ ਤੋਂ ਜ਼ਿਆਦਾ ਝੂਠ ਕਿੱਥੇ ਬੋਲਿਆ ਜਾਂਦਾ ਹੈ ਤੇ ਸਭ ਤੋਂ ਜ਼ਿਆਦਾ ਸੱਚ ਕਿੱਥੇ ਬੋਲਿਆ ਜਾਂਦਾ ਹੈ। ਇਹਦੇ ਅੰਦਰ ਜੋ ਮੈਂ ਜ਼ਿਕਰ ਕਰਨਾ ਚਾਹੁੰਦਾ ਉਹਨੂੰ ਦਿਆਨਤਦਾਰੀ ਦੇ ਨਾਲ ਸੁਣ ਲਿਓ, ਸਮਝ ਲਿਓ ਤੇ ਫੇਰ ਖੁਦ ਬ ਖੁਦ ਮੁਨਸਫ ਬਣ ਕੇ ਵਿਚਾਰ ਕਰਿਓ। ਹੋ ਸਕਦਾ ਹੈ ਕਿਸੇ ਨਾ ਕਿਸੇ ਦੀ ਭਾਵਨਾ ਨੂੰ ਸੱਟ ਵੀ ਵੱਜੇ, ਪਰ ਜਿਹੜਾ ਮੇਰਾ ਮਕਸਦ ਹੈ ਉਹ ਕਿਸੇ ਨੂੰ ਚੋਟ ਪਹੁੰਚਾਉਣ ਦਾ ਮਕਸਦ ਨਹੀਂ ਹੈ। ਜਿਹੜੀ ਮੈਂ ਗੱਲ ਕਰਨੀ ਚਾਹੁੰਦਾ, ਮੈਂ ਤੇ ਗੁਰੂ ਦੇ ਅਦਬ, ਸਤਿਕਾਰ ਤੇ ਭਉ ਭਾਵਨੀ ਦੇ ਵਿੱਚ ਰਹਿ ਕੇ ਕਰਨੀ ਚਾਹੁੰਦਾ ਤੇ ਭਉ ਭਾਵਨੀ ਦੇ ਵਿੱਚ ਆਪ ਸਭ ਨੂੰ ਰਹਿਣ ਦੀ ਪ੍ਰੇਰਣਾ ਵੀ ਕਰਦਾ। ਆਰੰਭ ਕਰਦੇ ਹਾਂ ਕਿ ਜਦੋਂ ਬੰਦਾ ਸ਼ਰਾਬ ਪੀਂਦਾ ਹੈ, ਕਿਉਂਕਿ ਸਮਾਜ ਦੇ ਅੰਦਰ ਸੱਜੇ ਖੱਬੇ ਆਪਣੇ ਹੀ ਹੁੰਦੇ ਨੇ, ਜਿਹੜੇ ਸੱਜਣ ਨੇ, ਮਿੱਤਰ ਨੇ, ਭੈਣ ਭਰਾ ਨੇ, ਦੂਜੇ ਤੀਜੇ ਨੇ, ਭਾਈਚਾਰਾ, ਬਰਾਦਰੀ, ਸ਼ਰੀਕਾ। ਜਦੋਂ ਵੇਖਣੇ ਆ ਕਿ ਸ਼ਰਾਬ ਪੀਤੀ ਹੁੰਦੀ ਹੈ ਤੇ ਬੰਦਾ ਤੋਤੇ ਦੀ ਤਰ੍ਹਾਂ ਨਾਲ ਸੱਚ ਉਗਲਣਾ ਸ਼ੁਰੂ ਕਰ ਦਿੰਦਾ ਹੈ। ਪਤਾ ਨਹੀਂ ਉਹ ਦਿਲਵਦਮੀ ਕਰਦਾ ਹੈ, ਪਤਾ ਨਹੀਂ ਸੱਚ ਉਹਦੇ ਅੰਦਰੋਂ ਕਿਵੇਂ ਉਗੜਦਾ ਹੈ ਜਾਂ ਕਿਵੇਂ ਨਹੀਂ ਉਗੜਦਾ, ਪਰ ਅਕਸਰ ਵੇਖਣ ਵਿੱਚ ਆਉਂਦਾ ਹੈ ਵੀ ਸ਼ਰਾਬ ਪੀ ਕੇ ਬੰਦਾ ਸੱਚ ਬੋਲਣਾ ਤੋਤੇ ਦੀ ਤਰ੍ਹਾਂ ਸ਼ੁਰੂ ਕਰ ਦਿੰਦਾ ਹੈ। ਠੀਕ ਦੂਜੇ ਪਾਸੇ ਜਦੋਂ ਬੰਦਾ ਧਾਰਮਿਕ ਲਿਬਾਸ ਪਾ ਲੈਂਦਾ ਹੈ, ਮੈਂ ਸਿਰਫ ਲਿਬਾਸ ਦੀ ਗੱਲ ਕਰ ਰਿਹਾ, ਧਰਮ ਦੀ ਗੱਲ ਨਹੀਂ ਕਰ ਰਿਹਾ। ਧਾਰਮਿਕ ਲਿਬਾਸ ਪਾਉਣ ਦੇ ਨਾਲ ਕੋਈ ਧਰਮੀ ਨਹੀਂ ਬਣ ਜਾਂਦਾ। ਕੋਈ ਜਨੇਊ ਪਾਉਣ ਦੇ ਨਾਲ, ਸੁੰਨਤ ਕਰਾਉਣ ਦੇ ਨਾਲ ਜਾਂ ਗਾਤਰੇ ਕਿਰਪਾਨ ਪਾਉਣ ਦੇ ਨਾਲ ਜਾਂ ਲੰਮਾ ਚੋਲਾ ਮਾਲਾ ਪਾਉਣ ਦੇ ਨਾਲ ਕੋਈ ਧਾਰਮਿਕ ਨਹੀਂ ਬਣ ਜਾਂਦਾ। ਅਗਰ ਇੱਦਾਂ ਕੋਈ ਧਾਰਮਿਕ ਬਣਦਾ ਹੁੰਦਾ ਤੇ ਫਿਰ ਤੇ ਧਰਮੀ ਬਣਨਾ ਬੜਾ ਆਸਾਨ ਹੈ, ਹਰ ਕੋਈ ਬਣ ਸਕਦਾ ਸੀ, ਜੋ ਨਹੀਂ ਬਣ ਰਿਹਾ। ਕਿਉਂਕਿ ਧਰਮੀ ਬਣਨ ਵਾਸਤੇ ਅੰਦਰ ਨੂੰ ਸਾਧਨਾ ਪੈਂਦਾ ਹੈ, ਅੰਦਰ ਨੂੰ ਸੁਰ ਤਾਲ ਦੇਣਾ ਪੈਂਦਾ ਹੈ, ਅੰਦਰ ਨੂੰ ਤਰਤੀਬ ਦੇਣੀ ਪੈਂਦੀ ਹੈ, ਜਿਹਦੇ ਵਾਸਤੇ ਮਿਹਨਤ ਲੱਗਦੀ, ਆਪਣੇ ਆਪ ਨੂੰ ਰੋਕਣਾ ਪੈਂਦਾ ਹੈ, ਮੋੜਨਾ ਪੈਂਦਾ ਹੈ, ਹੋੜਨਾ ਪੈਂਦਾ ਹੈ, ਅਗਰ ਤੁਸੀਂ ਸੱਚਮੁੱਚ ਧਰਮੀ ਬਣਨਾ ਹੈ। ਖੈਰ, ਮੈਂ ਗੱਲ ਬਾਰ-ਬਾਰ ਦੀ ਕਰ ਰਿਹਾ। ਜਦੋਂ ਕੋਈ ਮਿੱਥੇ ਹੋਏ ਧਾਰਮਿਕ ਲਿਬਾਸ ਨੂੰ ਪਾ ਲੈਂਦਾ ਹੈ ਜਾਂ ਕਕਾਰ ਧਾਰਨ ਕਰ ਲੈਂਦਾ ਹੈ ਤੇ ਪਤਾ ਨਹੀਂ ਉਹ ਚਲਾਕ ਬਣ ਜਾਂਦਾ ਹੈ, ਪਤਾ ਨਹੀਂ ਉਹ ਆਪਣੀਆਂ ਬੁਰਾਈਆਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੰਦਾ ਹੈ ਜਾਂ ਕੀ ਉਹਦੇ ਅੰਦਰ ਇਹ ਸੋਚ ਕੰਮ ਕਰਦੀ ਹੈ। ਉਹ ਬੰਦਾ ਨਾ ਤਕਰੀਬਨ ਤਕਰੀਬਨ ਝੂਠ, ਫਰੇਬ ਤੇ ਚਲਾਕੀ ਤੋਂ ਕੰਮ ਲੈਣਾ ਸ਼ੁਰੂ ਕਰ ਦਿੰਦਾ ਹੈ। ਬੁਰਾਈ ਅੰਦਰ ਹੁੰਦੀ ਹੈ ਪਰ ਬੁਰਾਈ ਨੂੰ ਛੁਪਾਉਣਾ ਸ਼ੁਰੂ ਕਰ ਦਿੰਦਾ ਹੈ। ਅੱਖਾਂ ਵਿੱਚ ਅੱਖਾਂ ਵਿੱਚ ਮੈਲ ਹੁੰਦੀ ਹੈ ਪਰ ਉਹ ਕਹਿੰਦਾ ਨਹੀਂ ਨਹੀਂ, ਮੇਰੀਆਂ ਅੱਖਾਂ ਦੇ ਅੰਦਰ ਤੇ ਇਸ ਤਰ੍ਹਾਂ ਹੈ ਵੀ ਮੈਂ ਸਭ ਨੂੰ ਬਰਾਬਰ ਵੇਖਦਾ ਤੇ ਸਭ ਦੇ ਅੰਦਰੋਂ ਪਰਮਾਤਮਾ ਨੂੰ ਵੇਖਦਾ। ਮਨ ਕਾਲਾ ਹੁੰਦਾ ਹੈ ਤੇ ਕਾਲੇ ਮਨ ਦੇ ਉੱਤੇ ਆਪਣੇ ਲਫ਼ਜ਼ਾਂ ਦੀ ਪੁਸ਼ਾਕ ਪਾ ਕੇ ਉਹਨੂੰ ਚਿੱਟਾ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਸ ਆਰ ਦੇ ਅੰਦਰ ਲੱਗ ਜਾਂਦਾ ਹੈ, ਆਪਣੀ ਚਲਾਕੀ, ਆਪਣੀ ਕਮਜ਼ੋਰੀ, ਆਪਣੀ ਗਲਤੀ ਉਹਨੂੰ ਛੁਪਾਉਣ ਵਾਸਤੇ ਉਹ ਕੋਈ ਨਾ ਕੋਈ ਦਾਅ ਪੇਚ ਖੇਡਣੇ ਸ਼ੁਰੂ ਕਰ ਦਿੰਦਾ ਹੈ। ਤੋ ਖੈਰ, ਜਿਹੜੀ ਮੈਂ ਗੱਲ ਕਰਨੀ ਸ਼ੁਰੂ ਕਰ ਰਿਹਾ ਸਾਂ ਉਹ ਇਹ ਹੈ ਕਿ ਦੁਨੀਆ 'ਚ ਸਭ ਤੋਂ ਜ਼ਿਆਦਾ ਸੱਚ ਅਗਰ ਬੋਲਿਆ ਜਾਂਦਾ ਹੈ ਤੇ ਸ਼ਰਾਬ ਖਾਨਿਆਂ ਦੇ ਅੰਦਰ, ਤੇ ਜੇ ਝੂਠ ਬੋਲਿਆ ਜਾਂਦਾ ਹੈ ਤੇ ਉਹ ਕਿੱਥੇ ਬੋਲਿਆ ਜਾਂਦਾ ਹੈ? ਜਾਂ ਮੰਦਰ ਦੇ ਅੰਦਰ, ਮਸਜਿਦ ਦੇ ਅੰਦਰ, ਗੁਰਦੁਆਰੇ ਦੇ ਅੰਦਰ ਤੇ ਜਾਂ ਅਦਾਲਤਾਂ ਦੇ ਅੰਦਰ। ਅਦਾਲਤਾਂ ਨੂੰ ਵੀ ਸੱਚ ਦਾ ਘਰ ਹੀ ਕਿਹਾ ਜਾਂਦਾ ਹੈ, ਨਿਆਂ ਦਾ ਘਰ ਹੀ ਕਿਹਾ ਜਾਂਦਾ ਹੈ, ਪਰ ਝੂਠ ਬੋਲਿਆ ਜਾਂਦਾ ਹੈ। ਵਕੀਲ ਝੂਠ ਬੋਲਦੇ ਨੇ, ਸ਼ਰੇਆਮ ਬੰਦੇ ਦਾ ਪਤਾ ਹੋਵੇ ਇਹ ਦੋਸ਼ੀ ਨਹੀਂ ਹੈ, ਦੋਸ਼ੀ ਕਰਾਰ ਉਹਨੂੰ ਦਵਾ ਦਿੱਤਾ ਜਾਂਦਾ ਹੈ। ਐਸੇ ਪੇਚੀਦਾ ਨੁਕਤੇ ਖੜੇ ਕਰ ਲਏ ਜਾਂਦੇ ਨੇ ਜਿਹਦੇ ਅੰਦਰ ਬੰਦਾ ਉਲਝ ਕੇ ਰਹਿ ਜਾਂਦਾ ਹੈ। ਦੂਜੀ ਗੱਲ, ਉੱਥੇ ਹੀ ਕੁਰਾਨ ਦੇ ਉੱਤੇ ਹੱਥ ਰੱਖ ਕੇ, ਗੀਤਾ ਦੇ ਉੱਤੇ ਹੱਥ ਰੱਖ ਕੇ, ਗੁਟਕੇ ਦੇ ਉੱਤੇ ਹੱਥ ਰੱਖ ਕੇ ਕਸਮ ਖਾ ਕੇ ਤੇ ਝੂਠੀਆਂ ਗਵਾਹੀਆਂ ਦਿੱਤੀਆਂ ਜਾ ਰਹੀਆਂ ਨੇ, ਝੂਠ ਬੋਲਿਆ ਜਾ ਰਿਹਾ। ਜਦ ਕਿ ਪਹਿਲਾਂ ਇਹ ਕਸਮ ਖਵਾਈ ਜਾ ਰਹੀ ਹੈ, ਕਸਮ ਦਿੱਤੀ ਜਾ ਰਹੀ ਹੈ ਕਿ ਮੈਂ ਗੁਟਕੇ ਤੇ ਹੱਥ ਰੱਖ ਕੇ, ਗੀਤਾ ਤੇ ਹੱਥ ਰੱਖ ਕੇ ਇਹ ਗੱਲ ਕਹਿਣਾ ਕਿ ਜੋ ਕਵਾਂਗਾ ਸੱਚ ਕਵਾਂਗਾ, ਸੱਚ ਦੇ ਸਿਵਾਏ ਕੁਛ ਨਹੀਂ ਕਵਾਂਗਾ। ਗੀਤਾ ਤੇ ਹੱਥ ਵੀ ਰੱਖ ਲੈਂਦਾ ਹੈ, ਗੁਟਕੇ ਤੇ ਹੱਥ ਵੀ ਰੱਖ ਲੈਂਦਾ ਹੈ, ਕੁਰਾਨ ਸ਼ਰੀਫ ਤੇ ਹੱਥ ਵੀ ਰੱਖ ਲੈਂਦਾ ਹੈ, ਪਰ ਜੋ ਜ਼ੁਬਾਨੋਂ ਬੋਲ ਰਿਹਾ ਹੁੰਦਾ ਉਹ ਕੂੜ ਬੋਲ ਰਿਹਾ ਹੁੰਦਾ ਹੈ, ਝੂਠ ਬੋਲ ਰਿਹਾ ਹੁੰਦਾ ਹੈ। ਫਿਰ ਸੱਚ ਕਿੱਥੇ ਰਹਿ ਗਿਆ? ਜਾਂ ਧਾਰਮਿਕ ਗ੍ਰੰਥਾਂ ਦੀ ਕਦਰੋ ਕੀਮਤ ਤੁਹਾਡੇ ਅੰਦਰ ਕਿੱਥੇ ਰਹਿ ਗਈ? ਉਹਨਾਂ ਗ੍ਰੰਥਾਂ ਦੀ ਵੁਕਤ ਤੁਹਾਡੇ ਅੰਦਰ ਕਿੱਥੇ ਰਹਿ ਗਈ? ਕੀ ਸਮਝਦੇ ਹੋ ਤੁਸੀਂ ਉਹਨਾਂ ਧਾਰਮਿਕ ਗ੍ਰੰਥਾਂ ਨੂੰ ਜਿਹੜੇ ਮਹਾਂਪੁਰਸ਼ਾਂ ਦੇ ਰਚੇ ਹੋਏ ਨੇ? ਕੀ ਸਮਝਦੇ ਹੋ ਤੁਸੀਂ ਉਹਨਾਂ ਨੂੰ? ਬਾਣੀ ਦੀ ਕਸਮ ਖਾਈ ਜਾਂਦੇ ਨੇ, ਗੀਤਾ ਕੁਰਾਨ ਦੀ ਕਸਮ ਖਾਈ ਜਾਂਦੇ ਨੇ, ਝੂਠ ਬੋਲਿਆ ਜਾ ਰਿਹਾ। ਦੂਜੀ ਗੱਲ, ਜਿੱਥੋਂ ਇਹ ਗੱਲ ਮੈਂ ਤੁਹਾਡੇ ਸਾਹਮਣੇ ਲਿਆਉਣ ਵਾਸਤੇ ਇਰਾਦਾ ਬਣਾਇਆ, ਸਾਡੇ ਪ੍ਰਚਾਰਕ ਸਾਹਿਬਾਨਾਂ ਨੇ ਖੰਡੇ ਦੀ ਪੌਲ ਲਈ, ਤੇ ਕੀ ਖੰਡੇ ਦੀ ਪੌਲ ਲੈਣ ਤੋਂ ਬਾਅਦ ਕੋਈ ਲਾਇਸੈਂਸ ਮਿਲ ਜਾਂਦਾ ਵੀ ਤੂੰ ਆਪਣੀਆਂ ਬੁਰਾਈਆਂ ਨੂੰ ਛੁਪਾਉਣਾ, ਜਾਂ ਝੂਠ ਬੋਲਣ ਦਾ ਲਾਇਸੈਂਸ ਮਿਲ ਜਾਂਦਾ? ਖੈਰ, ਸਾਡੇ ਪ੍ਰਚਾਰਕ ਸਾਹਿਬਾਨਾਂ ਨੇ ਜੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਿਆ ਹੈ ਤੇ ਬਾਖੂਬੀ ਢੰਗ ਦੇ ਨਾਲ ਪੜ੍ਹਿਆ ਹੋਵੇ, ਵਿਚਾਰਿਆ ਹੋਵੇ, ਖੋਜਬੀਨ ਕੀਤੀ ਹੋਵੇ, ਤੇ ਫਿਰ ਉਹ ਬਾਣੀ ਦੇ ਉਲਟ ਜਾ ਕੇ ਆਮ ਗ੍ਰੰਥਾਂ ਦੀ ਉਦਾਹਰਨ ਦੇ ਕੇ ਗੁਰੂਆਂ ਦੇ ਨਾਮ ਦੇ ਉੱਤੇ ਝੂਠ ਕਿਵੇਂ ਬੋਲ ਜਾਂਦੇ ਨੇ? ਉਹਨਾਂ ਨੂੰ ਪਤਾ ਨਹੀਂ ਵੀ ਇਹ ਝੂਠ ਹੈ ਜਾਂ ਉਹ ਜਾਣ ਬੁੱਝ ਕੇ ਬੋਲ ਰਹੇ ਨੇ, ਕਿਉਂਕਿ ਕਿਸੇ ਇੱਕ ਜਥੇਬੰਦੀ ਨੂੰ ਖੁਸ਼ ਕਰਨ ਦਾ ਮਕਸਦ ਹੋ ਸਕਦਾ ਹੈ। ਤੋ ਮੇਰਾ ਮਤਲਬ ਇਹ ਵੀ ਖੰਡੇ ਦੀ ਪੌਲ ਲੈ ਕੇ ਝੂਠ ਬੋਲਣ ਦਾ ਤੁਹਾਨੂੰ ਲਾਇਸੈਂਸ ਮਿਲ ਜਾਂਦਾ ਹੈ, ਜਾਂ ਜਿਹੜਾ ਅਖੌਤੀ ਬਾਣਾ ਹੈ, ਭਾਵੇਂ ਚਲੋ ਉਹ ਠੀਕ ਹੈ ਜਾਂ ਨਹੀਂ ਠੀਕ, ਪਰ ਜਿਹੜਾ ਮੰਨ ਲਿਆ ਵੀ ਇਹ ਧਰਮ ਦੇ ਨਾਲ ਜੁੜਿਆ ਬਾਣਾ ਹੈ, ਉਹ ਬਾਣਾ ਪਾ ਕੇ ਝੂਠ ਬੋਲਣ ਦਾ ਕੋਈ ਲਾਇਸੈਂਸ ਮਿਲ ਜਾਂਦਾ ਹੈ? ਪ੍ਰਚਾਰਕ ਸਾਹਿਬਾਨ ਝੂਠ ਬੋਲਦੇ ਨੇ, ਉਹ ਵੀ ਤਾਬਿਆ ਬਹਿ ਕੇ। ਇੱਕ ਗੱਲ ਹੋਰ ਕਰਦੇ ਹਾਂ, ਸਾਰੇ ਨਹੀਂ, ਜਿਹੜੇ ਸੱਚ ਬੋਲਦੇ ਨੇ, ਬਾਣੀ ਦੀ ਹਾਮੀ ਭਰਦੇ ਨੇ, ਇੱਕਾ ਬਾਣੀ ਇੱਕ ਗੁਰ ਇੱਕੋ ਗੁਰ ਉਪਦੇਸ਼ ਦੀ ਗੱਲ ਕਰਦੇ ਨੇ, ਉਹਨਾਂ ਨੂੰ ਵਾਰ-ਵਾਰ ਵਾਰ-ਵਾਰ ਉਹਨਾਂ ਨੂੰ ਨਮਸਕਾਰ। ਪਰ ਮੈਂ ਗੱਲ ਉਹਨਾਂ ਦੀ ਕਰ ਰਿਹਾ ਜਿਹੜੀ ਪਹਿਲਾਂ ਕਰਕੇ ਹਟਿਆ ਵੀ ਕੂੜ ਗ੍ਰੰਥਾਂ ਦਾ ਸਹਾਰਾ ਤੇ gurbani ਨੂੰ ਪਾਸੇ ਕਰ ਦੇਣਾ ਤੇ ਤਾਬਿਆ ਬਹਿ ਕੇ ਝੂਠ ਬੋਲਣਾ ਵੀ ਗੁਰੂ ਜੀ ਇਦਾਂ ਕਹਿੰਦੇ ਨੇ, ਗੁਰੂ ਜੀ ਇਦਾਂ ਕਹਿੰਦੇ ਨੇ। ਤੁਹਾਨੂੰ ਗੁਰੂ ਦੀ ਸ਼ਖਸੀਅਤ ਬਾਰੇ ਪਤਾ ਨਹੀਂ ਹੈ ਜਾਂ ਜਾਣਬੁੱਝ ਕੇ ਝੂਠ ਬੋਲ ਰਹੇ? ਦੂਜੀ ਗੱਲ, ਕੀ ਸਾਡੇ ਰਾਗੀ ਸਾਹਿਬਾਨਾਂ ਨੂੰ, ਢਾਡੀ ਸਾਹਿਬਾਨਾਂ ਨੂੰ gurbani ਦੀ ਸਮਝ ਨਹੀਂ, ਜਾਂ ਫਿਰ ਉਹ ਮੱਖੀ ਤੇ ਮੱਖੀ ਮਾਰੀ ਜਾਂਦੇ ਨੇ, ਮਿਹਨਤ ਨਹੀਂ ਕਰਨਾ ਚਾਹੁੰਦੇ? ਇਹਦਾ ਕਾਰਨ ਕੀ ਹੈ? ਕਿਉਂ ਝੂਠ ਬੋਲੀ ਜਾ ਰਹੇ ਨੇ? ਹਾਲਾਂਕਿ ਉਹਨਾਂ ਦੀ ਗੱਲ ਸ਼ਰੇਆਮ gurmat ਦੇ ਵਿਰੁੱਧ ਜਾਂਦੀ ਹੋਵੇ, gurbani ਦੇ ਵਿਰੁੱਧ ਜਾਂਦੀ ਹੋਵੇ, ਕੋਈ ਉਹਨਾਂ ਨੂੰ ਰੋਕ ਟੋਕ ਵੀ ਦਵੇ ਵੀ ਤੁਹਾਡੀ ਗੱਲ gurbani ਦੇ ਆਸ਼ੇ ਦੇ ਅਨੁਸਾਰ ਸਹੀ ਨਹੀਂ, ਪਰ ਉਹ ਫਿਰ ਵੀ ਬੋਲੀ ਜਾਂਦੇ ਨੇ, ਵੇਖੋ ਜੀ ਸੰਗਤ ਕਹਿੰਦੀ। ਤੁਸੀਂ ਸੰਗਤ ਨੂੰ ਉਪਦੇਸ਼ ਦੇਣ ਵਾਲੇ ਹੋ ਜਾਂ ਸੰਗਤ ਤੋਂ ਉਪਦੇਸ਼ ਲੈਣ ਵਾਲੇ ਹੋ? ਤੁਸੀਂ ਟੀਚਰ ਹੋ ਜਾਂ ਤੁਸੀਂ ਸਟੂਡੈਂਟ ਹੋ? ਕਿਉਂ ਇਦਾਂ ਦਾ ਕੁਫਰ? ਖੈਰ, ਗ੍ਰੰਥੀ ਸਿੰਘ ਬੜੀ ਮਹਾਨ ਇੱਕ ਡਿਊਟੀ ਮੰਨੀ ਗਈ, ਜੌਬ ਮੰਨੀ ਗਈ, ਚੰਗੀ ਜੌਬ ਤੇ ਉੱਚੀ ਜੌਬ ਮੰਨੀ ਗਈ। ਕੀ ਇਹ ਲਾਇਸੈਂਸ ਮਿਲ ਜਾਂਦਾ ਹੈ ਜਾਂ ਸਮਝ ਨਹੀਂ ਜਾਂ ਝੂਠ ਬੋਲ ਬੋਲ ਕੇ ਅੰਦਰ ਮਰ ਚੁੱਕਾ ਹੁੰਦਾ ਹੈ? ਤਾਬਿਆ ਬਹਿ ਕੇ ਝੂਠ ਬੋਲੀ ਜਾਂਦੇ ਨੇ। ਮੱਸਿਆ ਦਾ ਪਵਿੱਤਰ ਦਿਹਾੜਾ ਹੈ, ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਪਰ ਮੇਰਾ ਸਵਾਲ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਆਉਂਦਾ ਹੈ ਵੀ ਕਿਧਰੇ ਮੱਸਿਆ ਤੇ ਸੰਗਰਾਂਦ ਦਾ ਦਿਹਾੜਾ ਪਵਿੱਤਰ ਹੁੰਦਾ ਹੈ? ਕਿਧਰੇ ਆਉਂਦਾ ਹੈ? ਜੇ ਆਉਂਦਾ ਹੈ ਤੇ ਜ਼ਰੂਰ ਦੱਸਿਓ। ਖੈਰ, ਸ਼ਰੇਆਮ ਝੂਠ ਬੋਲਦੇ ਨੇ, ਤਾਬਿਆ ਬਹਿ ਕੇ ਝੂਠ ਬੋਲਦੇ ਨੇ, ਦਿਨਾਂ ਦੀ ਗੱਲ ਕਰਦੇ ਨੇ, ਤਿਉਹਾਰਾਂ ਦੀ ਗੱਲ ਕਰਦੇ ਨੇ, ਉਹ ਗੱਲ ਕਰਦੇ ਨੇ ਜਿਹੜੀ ਗੱਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਕੋਰਡਿੰਗ ਖਰੀ ਨਹੀਂ ਉਤਰਦੀ। ਦੂਜੀ ਗੱਲ, ਜਿਹੜੇ ਬਾਬੇ ਨੇ ਜਾਂ ਜਿਹੜੇ ਸਾਧ ਨੇ, ਇਹ ਤੇ ਸ਼ਾਤਰ ਹੁੰਦੇ ਨੇ, ਸ਼ਾਤਰ ਬੜੇ ਚਲਾਕ ਬਿਰਤੀ ਵਾਲੇ ਹੁੰਦੇ ਨੇ। ਪਤਾ ਕਿਉਂ? ਕਿਉਂਕਿ ਜੇ ਇਹਨਾਂ ਨੂੰ ਇਸ ਗੱਲ ਦੀ ਸਮਝ ਲੱਗ ਗਈ ਨਾ ਕਿ ਲੋਕਾਂ ਨੇ ਬਾਣੀ ਪੜ੍ਹ ਲੈਣੀ ਹੈ, ਬਾਣੀ ਨੂੰ ਸਮਝ ਲੈਣਾ ਹੈ, ਬਾਣੀ ਨਾਲ ਜੁੜ ਜਾਣਾ ਹੈ, ਇਹਨਾਂ ਨੂੰ ਪਤਾ ਹੈ ਵੀ ਸਾਡਾ ਕਾਰੋਬਾਰ ਮੱਠਾ ਪੈਣਾ ਸ਼ੁਰੂ ਹੋ ਜਾਏਗਾ, ਸਾਡਾ ਕਾਰੋਬਾਰ ਘਟਣਾ ਸ਼ੁਰੂ ਹੋ ਜਾਏਗਾ। ਇਸ ਕਰਕੇ ਪਹਿਲੀ ਗੱਲ ਇਹ ਕਹਿੰਦੇ ਨੇ ਵੀ ਲੋਕਾਂ ਨੂੰ ਬਾਣੀ ਪੜ੍ਹੋ। ਇੱਕ ਗੱਲ ਇਹਨਾਂ ਦੇ ਸਾਹਮਣੇ ਰਟਿਆ ਰਟਾਇਆ ਡਾਇਲੋਗ, ਵੇਖੋ ਜੀ ਝੂਠ ਨਾ ਪੜ੍ਹਿਓ, ਕਿਧਰੇ ਲਗਾ ਮਾਤਰੇ ਇੱਧਰ ਉੱਧਰ ਨਾ ਹੋ ਜਾਵੇ, ਪਾਤਸ਼ਾਹ ਨਾਰਾਜ਼ ਹੁੰਦੇ ਨੇ, ਗੁਰੂ ਦੇ ਅੰਗ ਟੁੱਟ ਜਾਂਦੇ ਨੇ। ਇਦਾਂ ਦੀਆਂ ਮਨੋਕਲਪਿਤ ਕਹਾਣੀਆਂ ਕੰਨਾਂ ਵਿੱਚ ਪਾ ਦਿੰਦੇ ਨੇ। ਲੋਕ ਡਰਦੇ ਪੜ੍ਹਨ ਨਾ, ਤੇ ਜੇ ਕੋਈ ਪੜ੍ਹਦੇ ਨੇ ਤੇ ਉਹਨਾਂ ਨੂੰ ਇੱਥੋਂ ਤੱਕ ਕਹਿੰਦੇ ਨੇ ਵੀ ਪੜ੍ਹੋ ਤੇ ਅੱਗੇ ਨਾ ਚੱਲੋ, ਤੇ ਜੇ ਕੋਈ ਬਾਣੀ ਵਿੱਚੋਂ ਪੜ੍ਹ ਕੇ ਪ੍ਰਸ਼ਨ ਕਰ ਲਵੇ ਤੇ ਉਹਦੇ ਅੱਗੇ ਫੇਰ ਇੱਕ ਦੀਵਾਰ ਖੜ੍ਹੀ ਕਰ ਦਿੰਦੇ ਨੇ, ਸ਼ੰਕਾ ਨਹੀਂ ਕਰੀਦੀ। ਵੀ ਸਵਾਲ ਕਰਨ ਦਾ ਰਾਈਟ ਸਾਰਿਆਂ ਨੂੰ ਹੈ। ਗੁਰੂ ਨਾਨਕ ਸਾਹਿਬ ਜੀ ਨੇ ਤੇ ਗੱਲ ਹੀ ਸ਼ੰਕੇ ਤੋਂ ਕੀਤੀ, ਗੱਲ ਹੀ ਤਰਕ ਤੋਂ ਸ਼ੁਰੂ ਕੀਤੀ। ਸੋਚੈ ਸੋਚ ਨਾ ਹੋਵੇ ਜੇ ਸੋਚੀ ਲਖਵਾਰ, ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਭਾਰ।
ਇਹ ਸਾਰਾ ਸ਼ੰਕਾ ਨਹੀਂ ਤੇ ਹੋਰ ਕੀ ਹੈ? ਇਹ ਤਰਕ ਨਹੀਂ ਤੇ ਹੋਰ ਕੀ ਹੈ? ਖੈਰ, ਤੋ ਮੇਰਾ ਮਸਲਾ ਹੈ ਵੀ ਕਿਸੇ ਹੱਦ ਤੱਕ ਜਿਹੜਾ ਬੰਦਾ ਆਪਣੇ ਆਪ ਨੂੰ ਮੰਨਦਾ ਹੈ ਨਾ ਵੀ ਮੈਂ ਔਗਣਾਂ ਦਾ ਭਰਿਆ ਬੰਦਾ ਹਾਂ, ਸ਼ਰਾਬੀ ਹਾਂ, ਸ਼ਰਾਬ ਖਾਨੇ ਵਿੱਚ ਜਾਣ ਦਾ ਮੇਰਾ ਰੋਜ਼ ਦਾ ਸੁਭਾਅ ਬਣ ਗਿਆ, ਆਦਤ ਬਣ ਗਈ, ਉਹ ਤੇ ਸੱਚ ਬੋਲ ਲੈਂਦਾ, ਭਾਵੇਂ ਪੀ ਕੇ ਹੀ ਬੋਲੇ, ਭਾਵੇਂ ਉਹ ਸਾਰਾ ਨਾ ਬੋਲੇ, ਪਰ ਕਿਸੇ ਹੱਦ ਤੱਕ। ਪਰ ਜਿਹੜੇ ਸਾਡੇ ਬੰਦੇ ਇੱਧਰ ਆ ਗਏ ਨੇ, ਦੁਬਾਰਾ ਗੱਲ ਕਹਿ ਰਿਹਾ, ਸਾਰੇ ਨਹੀਂ, ਸਾਰੇ ਨਹੀਂ, ਪਰ ਬਹੁਤ ਸਾਰੇ, ਪਤਾ ਨਹੀਂ ਉਹ ਆਪਣੀ ਕਮਜ਼ੋਰੀ, ਆਪਣੀ ਝੂਠ ਨੂੰ ਵਲਣ ਦੀ ਇਹ ਚਲਾਕ ਬਿਰਤੀ ਕਿਉਂ ਸਿੱਖ ਜਾਂਦੇ ਨੇ। ਚਾਹੀਦਾ ਇਹ ਸੀ ਕਬੀਰ ਸਾਹਿਬ ਜੀ ਦੇ ਸ਼ਲੋਕ ਦੇ ਮੁਤਾਬਕ ਕਿ ਕਬੀਰ ਮਨ ਮੈਦਾਨ ਕਰ ਟੋਏ ਟਿੱਬੇ ਲਾਹ, ਇਹਨੂੰ ਟੋਏ ਟਿੱਬੇ ਆਪਣੇ ਕਰਾ ਕੇ ਸਾਫ਼ ਕਰ ਦੇਣੇ ਚਾਹੀਦੇ ਸਨ, ਉੱਚਾ ਨੀਵਾਂ ਮਿਟਾ ਦੇਣਾ ਚਾਹੀਦਾ ਸੀ। ਪਰ ਇਹਦੇ ਅੰਦਰ ਚਲਾਕ ਬਿਰਤੀ ਵੱਧ ਗਈ ਔਰ ਇਹਦੇ ਅੰਦਰ ਐਸਾ ਸ਼ਾਤਰ ਦਿਮਾਗ ਇੱਕ ਪੈਦਾ ਹੋਇਆ, ਸੋਚ ਪੈਦਾ ਹੋਈ ਵੀ ਤਾਬਿਆ ਬਹਿ ਕੇ ਵੀ ਝੂਠ ਬੋਲਣ ਤੋਂ ਇਹ ਗੁਰੇਜ਼ ਨਹੀਂ ਕਰਦਾ। ਝੂਠ ਬੋਲਣ ਤੋਂ ਗੁਰੇਜ਼ ਕਰੋ, ਖਾਸ ਕਰਕੇ ਗੁਰੂਆਂ ਦੇ ਨਾਂ ਦੇ ਉੱਤੇ, ਗੁਰੂ ਦਾ ਵਾਸਤਾ ਪਾ ਕੇ ਕਹਿ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।